ਖਾਲਸਾ ਜੀ, ਕੱਲ੍ਹ ਤੋਂ ਕਣਕ ਵੱਢਣੀ ਸ਼ੁਰੂ ਕੀਤੀ ਹੈ, ਇਸ ਕਰਕੇ ਡਿਟੇਲ ਦੇ ਵਿੱਚ ਮੌਸਮ ਸੰਬੰਧੀ ਕੋਈ ਵੀਡੀਓ ਅਪਲੋਡ ਨਹੀਂ ਕਰ ਪਾ ਰਿਹਾ। ਹਾਂ, ਲੇਕਿਨ ਥੋੜ੍ਹਾ ਜਿਹਾ ਮੌਸਮ ਦੇ ਬਾਰੇ ਆਪਾਂ ਗੱਲ ਕਰਾਂਗੇ। ਅੱਜ ਤਰੀਕ ਹੈ 18 ਅਪ੍ਰੈਲ 2025। 18 ਅਤੇ 19 ਅਪ੍ਰੈਲ 2025 ਦੇ ਦਰਮਿਆਨ ਸਾਨੂੰ ਪਤਾ ਕਿ ਮੌਸਮ ਖਰਾਬ ਹੋਣਾ ਹੈ। ਜਿਸ ਤਰੀਕੇ ਦੇ ਨਾਲ ਪੂਰੇ ਦੀ ਹਵਾ ਚੱਲ ਰਹੀ ਹੈ, ਪੂਰਬ ਵਾਲੀ ਹਵਾ ਆ ਰਹੀ ਹੈ, ਤਾਂ ਇਹ ਸ਼ਾਮ ਤੱਕ ਗੜਬੜ ਕਰ ਸਕਦੀਆਂ। ਮਤਲਬ ਕਿ ਆਪਾਂ ਇਹਦੇ 'ਚ ਇਹ ਨਹੀਂ ਕਹਿ ਸਕਦੇ ਕਿਸ ਇਲਾਕੇ 'ਚ ਕਾਰਵਾਈ ਹੋਏਗੀ, ਲੇਕਿਨ ਇਹ ਸੰਭਾਵਨਾ ਹੈਗੀ ਹੈ ਕਿ ਸ਼ਾਮ ਹੋਣ ਤੱਕ ਅਲੱਗ-ਅਲੱਗ ਹਿੱਸੇ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣਨਗੇ, ਜਿਹੜੇ ਕਿ ਤੇਜ਼ ਹਵਾ, ਹਨੇਰੀ ਤੇ ਮੀਂਹ ਝੱਖੜ ਦੀਆਂ ਕਾਰਵਾਈਆਂ ਨੂੰ ਇਹ ਜਿਹੜਾ ਹੈਗਾ ਅੰਜਾਮ ਦੇਣਗੇ। ਭਾਵੇਂ ਕਿ ਮੇਨ ਅਸਰ ਪਹਾੜਾਂ ਦੇ ਉੱਪਰ ਹੈ, ਪਹਾੜਾਂ ਤੋਂ ਬਾਅਦ 'ਚ ਜਿਹੜਾ ਆਪਣਾ ਮਾਝਾ ਤੇ ਦੁਆਬੇ ਦੇ ਵਿੱਚ ਜ਼ਿਆਦਾ ਪ੍ਰਭਾਵਿਤ ਕਰੇਗਾ, ਲੇਕਿਨ ਮਾਲਵੇ ਨੂੰ ਵੀ ਤੁਸੀਂ ਇਹ ਮਨਾ ਨਹੀਂ ਕਰ ਸਕਦੇ, ਇਨਕਾਰ ਨਹੀਂ ਕਰ ਸਕਦੇ, ਮਾਲਵਾ ਵੀ ਪ੍ਰਭਾਵਿਤ ਕਰੇਗਾ। ਗੰਗਾਨਗਰ, ਹਨੂੰਮਾਨਗੜ੍ਹ ਇਹ ਏਰੀਆ ਵੀ ਪ੍ਰਭਾਵਿਤ ਹੋਏਗਾ ਤੇ ਹਰਿਆਣੇ ਦੇ ਵੀ ਕਈ ਸਾਰੇ ਹਿੱਸੇ ਜਿਹੜੇ ਹੈਗੇ ਆ ਇਸ ਕਾਰਵਾਈ ਦੇ ਵਿੱਚ ਪ੍ਰਭਾਵਿਤ ਹੋਣਗੇ। ਤਾਂ ਫਿਰ ਮੇਰੇ ਕਹਿਣ ਦਾ ਮਤਲਬ ਸਿਰਫ ਇੰਨਾ ਹੈ ਕਿ ਭਾਈ ਆਹ ਖੇਤ ਮਲਚਿੰਗ ਨਾਲ ਬੀਜਿਆ ਹੋਇਆ ਹੈ। ਇਹ ਹੈ ਕਿ ਭਾਈ ਜਿਹੜਾ ਵੀ ਤੁਸੀਂ ਆਪਣਾ ਖੇਤ ਦੇ ਵਿੱਚ ਜਾਂ ਫਸਲ ਵੱਢੀ ਹੈ, ਇਹਦਾ ਤਰਪਾਲ ਦਾ ਪ੍ਰਬੰਧ ਕਰਕੇ ਰੱਖਣਾ ਹੈ ਨਾ, ਸ਼ਾਮ ਦੇ ਟਾਈਮ ਆਪਣਾ ਬਿਜਲੀ ਵਗੈਰਾ ਧਿਆਨ ਰੱਖਣਾ। ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ 18 ਦੀ ਸ਼ਾਮ ਨੂੰ ਜਾਂ ਰਾਤ ਨੂੰ ਤੇ 19 ਦੀ ਸ਼ਾਮ ਨੂੰ ਜਾਂ ਰਾਤ ਨੂੰ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ ਹੈ, ਜਿਹਦੇ ਕਰਕੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਵਰਖਾ, ਹਲਕੀ ਤੋਂ ਦਰਮਿਆਨੀ ਵਰਖਾ, ਵਰਖਾ ਕੋਈ ਬਹੁਤੀ ਨਹੀਂ ਹੈਗੀ, ਤੇ ਉਹਦੇ ਨਾਲ ਇੱਕਾ ਦੁੱਕਾ ਥਾਂ ਤੇ ਕੋਈ ਗੜੇ ਵਗੈਰਾ ਦੀ ਕਾਰਵਾਈ ਤੇ ਨਾਲ ਜਿਹੜਾ ਹੈਗਾ ਤੇਜ਼ ਹਨੇਰੀ ਦੀਆਂ ਕਾਰਵਾਈਆਂ ਹੋ ਸਕਦੀਆਂ। ਅਚਾਨਕ ਤੋਂ ਬੱਦਲਾਂ ਦਾ ਨਿਰਮਾਣ ਹੋਏਗਾ, ਜਿਹੜੇ ਕਿ ਇਸ ਕਾਰਵਾਈਆਂ ਨੂੰ ਅੰਜਾਮ ਦੇਣਗੇ। ਬਾਕੀ ਇਹ ਆਪਾਂ 17 ਅਪ੍ਰੈਲ ਨੂੰ ਕਣਕ ਵੱਢਣ ਲੱਗੇ ਸੀ, ਅੱਜ ਉਮੀਦ ਹੈ ਸ਼ਾਮ ਤੱਕ ਵਿਹਲੇ ਹੋ ਜਾਵਾਂਗੇ। ਤਾਂ ਸ਼ਾਮ ਨੂੰ ਵਿਹਲੇ ਹੋ ਜਾਂਦੇ ਹਾਂ ਤਾਂ ਤੁਹਾਡੇ ਨਾਲ ਕੋਸ਼ਿਸ਼ ਕਰਾਂਗਾ ਕਿ ਡਿਟੇਲ ਦੇ ਵਿੱਚ ਜ਼ਿਲ੍ਹੇਵਾਰ ਵੀ ਗੱਲ ਕੀਤੀ ਜਾਵੇ। ਤਾਂ ਇਹ ਇੱਕ ਅਤੀ ਜ਼ਰੂਰੀ ਸੂਚਨਾ ਸੀ, ਇਸ ਕਰਕੇ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਬਾਕੀ।